ਇੱਕ ਜ਼ਿਮੀਂਦਾਰ ਜਦੋਂ ਆਪਣੇ ਖੇਤ ਦੇ ਵਿੱਚ ਟਰੈਕਟਰ ਚਲਾਉਂਦਾ ਸੀ ਤਾਂ ਉਹ ਰੋਜ਼ ਅਚਾਨਕ ਇੱਕ ਜਗ੍ਹਾ ਤੇ ਰੁਕ ਜਾਂਦਾ ਸੀਗਾ। ਜ਼ਿਮੀਂਦਾਰ ਨੇ ਸੋਚਿਆ ਵੀ ਮੇਰਾ ਜਿਹੜਾ ਟਰੈਕਟਰ ਹੈ ਉਹ ਖਰਾਬ ਹੋਊਗਾ। ਉਸਨੇ ਨਵਾਂ ਟਰੈਕਟਰ ਲਿਆ ਤਾਂ ਉਹਦੇ ਨਾਲ ਜਿਹੜੀ ਜ਼ਮੀਨ ਵਾਹਣੀ ਸ਼ੁਰੂ ਕੀਤੀ, ਪਰ ਉਸੇ ਤਰੀਕੇ ਨਾਲ ਟਰੈਕਟਰ ਫੇਰ ਉਸੇ ਜਗ੍ਹਾ ਤੇ ਰੁਕ ਗਿਆ। ਤਾਂ ਉਸ ਜ਼ਿਮੀਂਦਾਰ ਨੇ ਬਾਹਰੋਂ ਕਿਤੋਂ ਜਾ ਕੇ ਪੁੱਛਿਆ ਵੀ ਮੇਰੇ ਖੇਤ ਦੇ ਵਿੱਚ ਇਦਾਂ ਕਿਉਂ ਹੁੰਦਾ ਹੈਗਾ, ਸਿਆਣਿਆਂ ਲਵੋਂ ਜਿਹੜੀ ਪੁੱਛ ਕਢਾਈ ਸਮਝ ਲਓ ਹੈ ਨਾ ਵੀ, ਤਾਂ ਉਸਨੇ ਕਿਹਾ ਵੀ ਉੱਥੇ ਜਿਹੜੀ ਜਗ੍ਹਾ ਹੈ ਉਹ ਬਾਬੇ ਰਵਿਦਾਸ ਦੀ ਆ। ਤਾਂ ਦੋਸਤੋ, ਉਸ ਜ਼ਿਮੀਂਦਾਰ ਨੇ ਜਿਹੜੀ ਅੱਧਾ ਕਿੱਲਾ ਜਗ੍ਹਾ ਛੱਡਤੀ। ਇਹਨਾਂ ਨੇ ਆਪਣੀ ਅੱਧਾ ਕਿੱਲਾ ਜਗ੍ਹਾ ਕੌਣ ਛੱਡਦਾ ਹੁੰਦਾ? ਆਹ ਜਿਹੜੀ ਤੁਸੀਂ ਜਗ੍ਹਾ ਵੇਖ ਰਹੇ ਹੋ, ਆਹ ਦੇਖੋ, ਇੱਥੇ ਟਰੈਕਟਰ ਹੁਣ ਵੀ ਜਿਹੜਾ ਆਪਾਂ ਕਹਿ ਦਈਏ ਹੈ ਨਾ ਵੀ ਅੱਧੀ ਜਿਹੜੀ ਵਾਹੀ ਇਦਾਂ ਹੀ ਜਿਹੜੀ ਛੱਡ ਰੱਖੀ ਹੈਗੀ। ਉਸ ਤੋਂ ਬਾਅਦ ਬੰਦੇ ਨੇ ਜਿਹੜੀ ਜਗ੍ਹਾ ਸੀ ਉਹ ਸਾਰੀ ਦੀ ਸਾਰੀ ਦਾਨ ਕਰ ਦਿੱਤੀ। ਦੋਸਤੋ, ਬਹੁਤ ਲੋਕ ਇਹਨਾਂ ਗੱਲਾਂ ਤੇ ਜਿਹੜੇ ਯਕੀਨ ਨਹੀਂ ਕਰਦੇ ਹੈ ਨਾ, ਪਰ ਆਪਾਂ ਇਸ ਬਜ਼ੁਰਗ ਤੋਂ ਸੁਣਾਂਗੇ ਜੋ ਇੱਥੇ ਰਹਿੰਦਾ ਹੈਗਾ, ਨਹੀਂ ਆਪਣੀ ਅੱਧਾ ਕਿੱਲਾ ਜ਼ਮੀਨ ਹੈ ਜਿਹੜੀ ਉਹ ਕੌਣ ਛੱਡਦਾ ਹੁੰਦਾ। ਉਸ ਤੋਂ ਬਾਅਦ ਇੱਥੇ ਬਾਬੇ ਰਵਿਦਾਸ ਦਾ ਜਿਹੜਾ ਸਥਾਨ ਬਣਾਇਆ ਗਿਆ। ਦੱਸਣ ਸਾਰ ਵੀ ਪਹਿਲਾਂ ਕਹਿੰਦੇ ਇੱਥੇ ਗੰਗਾ ਵੀ ਚੱਲਦੀ ਹੁੰਦੀ ਸੀ, ਜੋ ਇਹ ਬਜ਼ੁਰਗਾਂ ਨੇ ਆਪਾਂ ਨੂੰ ਦੱਸਿਆ, ਉਹੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਨਹੀਂ ਬੜੇ ਲੋਕ ਐਦਾਂ ਵੀ ਕਹਿਣਗੇ ਵੀ ਤੂੰ ਭਕਾਈ ਮਾਰੀ ਜਾਨਾ। ਦੋਸਤੋ, ਕੋਈ ਆਪਣੀ ਜ਼ਮੀਨ ਨਹੀਂ ਛੱਡਦਾ ਹੁੰਦਾ। ਇਹ ਘਟਨਾ ਕੋਈ ਜ਼ਿਆਦਾ ਪੁਰਾਣੀ ਵੀ ਨਹੀਂ ਹੈਗੀ, 7-8 ਸਾਲ ਹੋਇਆ। ਇੱਥੇ ਆਲੇ ਦੁਆਲੇ ਜਿੰਨੀ ਵੀ ਜ਼ਮੀਨ ਆ ਉਹ ਇੱਕ ਹੀ ਜ਼ਿਮੀਂਦਾਰ ਦੀ ਸੀ ਤੇ ਵਿਚਾਲੇ, ਬਿਲਕੁਲ ਵਿਚਾਲੇ ਆ ਕੇ ਟਰੈਕਟਰ ਖੜਦਾ ਸੀ। ਤਾਂ ਉਸ ਤੋਂ ਬਾਅਦ ਉਸ ਜ਼ਿਮੀਂਦਾਰ ਨੇ ਜਿਹੜੀ ਇਹ ਜ਼ਮੀਨ ਦਾਨ ਕੀਤੀ। ਤੇ ਇੱਥੇ ਜੁੱਤੀਆਂ ਗੰਢਣ ਵਾਲਾ ਜਿਹੜਾ ਸਾਰਾ ਸਮਾਨ ਹੈ ਉਹ ਰੱਖਿਆ ਹੋਇਆ। ਤੁਸੀਂ ਜਾਣਦੇ ਹੋ ਵੀ ਬਾਬਾ ਰਵਿਦਾਸ ਜੀ ਸੀ ਜੋ ਉਹ ਜੁੱਤੀਆਂ ਗੰਢਣ ਦਾ ਕੰਮ ਕਰਦੇ ਸੀਗੇ। ਬਾਬਾ ਜੀ, ਕਿਵੇਂ ਬਣਿਆ ਇਹ ਧਾਰਮਿਕ ਸਥਾਨ?
ਇਹ ਜੀ ਟਰੈਕਟਰ ਰੁਕਦਾ ਸੀ ਉਰੇ।
ਇਹ ਜਗ੍ਹਾ ਕਿਹਦੀ ਸੀਗੀ?
ਜਗ੍ਹਾ ਤਾਂ ਜ਼ਿਮੀਂਦਾਰਾਂ ਨੇ ਮੁੱਲ ਲਿੱਤੀ ਸੀ।
ਅੱਛਾ ਜੀ।
ਇਹ ਮੁੱਲ ਲਿੱਤੀ ਤੀ ਜਗ੍ਹਾ ਇਹਨਾਂ ਨੇ। ਜਦੋਂ ਟਰੈਕਟਰ ਰੁਕਣ ਲੱਗ ਗਿਆ ਵੀ ਇਹ ਲਿਆਏ, ਇੱਕ ਦੋ ਵਾਰੀ ਟਰੈਕਟਰ ਵੀ ਲਿਆਏ, ਪੁੱਛੇ ਵਿੱਚ ਇਹ ਪਰਾਂ ਲੈ ਜਾ ਕਰਨ ਤਾਂ ਸਟਾਰਟ ਹੋ ਜਾ ਕਰੇ, ਉਰਾਂ ਲਿਆ ਕਰਨ ਬੰਦ ਹੋ ਜਾ ਕਰੇ।
ਅੱਛਾ, ਵੀ ਆਪਦੇ ਆਪ ਹੀ ਬੰਦ ਹੋ ਜਾਂਦਾ ਸੀ?
ਹੋ ਜਾ ਕਰੇ ਟਰੈਕਟਰ ਵੀ ਮੁੜ ਕੇ ਭਾਈ ਇਹ ਦੇਖ ਲੈ, ਜਦੋਂ ਬੰਦ ਹੋ ਜਾ ਕਰੇ ਮੁੜ ਕੇ ਇਹਨਾਂ ਨੇ ਦੇਖਾ ਫੇਰ ਕਈ ਦਿਨ ਮੁੜ ਕੇ ਬਾਹਰੋਂ ਵੀ ਟਰੈਕਟਰ ਲਿਆਂਦੇ ਇਹਨਾਂ ਨੇ, ਉਹ ਵੀ ਬੰਦ ਹੋਣ ਲੱਗ ਗਏ। ਤੇ ਉਦੋਂ ਬਾਅਦ ਇਹਨਾਂ ਨੇ ਭਾਈ ਬਾਹਰ ਗਏ ਬੰਦੇ, ਬਾਹਰੋਂ ਉਹਨਾਂ ਨੂੰ ਕਿਸੇ ਨੇ ਦੱਸਿਆ ਵੀ ਐਂ ਕਰਕੇ ਬਾਬੇ ਦੀ ਜਗ੍ਹਾ ਹੈਗੀ ਵੀ ਭਾਈ ਇਹ ਤੁਸੀਂ ਛੱਡ ਦਿਓ, ਧੋਖਾ ਖਾਓਗੇ।
ਅੱਛਾ।
ਹਾਂ, ਫੇਰ ਇਹ ਭਾਈ ਇਹਨਾਂ ਨੇ ਜਗ੍ਹਾ ਛੱਡੀ ਹੈ, ਜਗ੍ਹਾ ਛੱਡੀ ਅੱਧਾ ਕਿੱਲਾ ਇਹ ਹੈ।
ਕੀ ਨਾਮ ਸੀ ਜੀ ਇਹ?
ਇਹਦਾ ਨਾਂ ਸੀ ਬੂਟਾ।
ਅੱਛਾ।
ਰਤੀਏ ਤੋਂ ਮੁੰਡਾ ਇਹ।
ਮੁੱਲ ਲਿੱਤੀ ਸੀ ਇਹਨਾਂ ਨੇ ਜਗ੍ਹਾ?
ਹਾਂ, ਰਤੀਏ ਤੋਂ ਆ ਕੇ ਉਰੇ ਮੁੱਲ ਲਿੱਤੀ ਸੀ।
ਠੀਕ ਆ। ਕਿਹੜੀ ਜਗ੍ਹਾ ਤੇ ਰੁਕਦਾ ਸੀ ਟਰੈਕਟਰ?
ਇਹ ਜਗ੍ਹਾ ਤੇ ਇੱਥੇ ਹੀ, ਹਾਂ, ਆਪਣੇ ਸਾਹਮਣੇ ਕਿੱਥੇ ਖੜੇ ਆ ਉਰੇ। ਇਹ ਅੱਧੇ ਕਿੱਲੇ 'ਚ ਆ ਕੇ।
ਇਹ ਅੱਧਾ ਕਿੱਲਾ ਸੀ ਉਹਦਾ ਕਿ ਕੋਈ ਹੋਰ ਜਗ੍ਹਾ ਵੀ ਇੱਥੇ?
ਅੱਧਾ ਕਿੱਲਾ ਜਗ੍ਹਾ ਉਹਦੀ ਸਾਰੀ ਹੈ।
ਅੱਛਾ, ਉਹਦੀ ਸਾਰੀ ਜਗ੍ਹਾ ਹੈ।
ਅੱਜ ਸਾਰੀ ਉਹ ਲਿੱਤੇ ਹੋਏ ਨੇ ਉਰੇ, 20-25 ਕਿੱਲੇ ਜਗ੍ਹਾ ਦੇ ਲਿੱਤੇ ਹੋਏ ਨੇ ਉਹਨੇ।
ਫਿਰ ਇਹ ਜਗ੍ਹਾ ਦਾਨ ਕਰਤੀ ਜੀ?
ਇਹ ਦਾਨ ਕਰਤੀ ਉਹਨੇ ਅੱਧਾ ਕਿੱਲਾ।
ਬਾਬੇ ਰਵਿਦਾਸ ਦੀ ਜਗ੍ਹਾ ਬਣਾਤੀ।
ਬਾਬੇ ਰਵਿਦਾਸ ਦੀ ਜਗ੍ਹਾ ਬਣਾਤੀ ਇਹ ਵੀ, ਮਤਲਬ ਭਾਈ ਇਹ ਬਾਬੇ ਦੀ ਹੈ ਜਗ੍ਹਾ।
ਕਿੰਨਾ ਕੁ ਟਾਈਮ ਹੋ ਗਿਆ ਇਸ ਗੱਲ ਨੂੰ ਜੀ?
ਇਹਨੂੰ ਹੋ ਗਏ 7-8 ਸਾਲ ਜੀ, 8 ਸਾਲ।